ਸਾਡੇ ਗੁਆਂਢ 'ਚ ਸਾਨੂੰ ਬਲੈਕਮੇਲ ਕਰਦੀ ਪਈ ਇੱਕ ਲੇਡੀ, ਸਾਡੇ ਬੱਚੇ ਦੀ ਕਹਿੰਦੀ ਕੋਈ ਫੋਟੋ ਹੋਏਗੀ, ਵਾਇਰਲ ਕਰ ਦੇਣਾ। ਉਹਦੇ ਕਰਕੇ ਮੇਰੀ ਗੁੜੀਆ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਕੌਣ ਲੇਡੀ ਹੈ? ਕੀ ਨਾਮ ਹੈ ਉਹਨਾਂ ਦਾ?
ਬਾਲਾ ਅੰਮ੍ਰਿਤ ਕੌਰ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ ਤੁਸੀਂ?
CRP phase 1 ਦੇ, ਦੁੱਗਰੀ ਦੇ।
ਤੇ ਬੱਚੇ ਦੀ ਉਮਰ ਕਿੰਨੀ ਤੁਹਾਡੀ?
ਸਾਡੇ 19 ਸਾਲ ਦੀ।
ਠੀਕ ਹੈ, ਔਰ ਬੱਚੇ ਨੂੰ ਕੀ ਏਦਾਂ ਦਾ ਜਿਹੜਾ ਹੋ ਗਿਆ ਵੀ ਕਿਹੜੀ ਵੀਡੀਓ ਦਾ ਡਰਾਫਟ ਦੇ ਰਹੇ ਸੀ? ਕੀ ਕਾਰਨ ਕੀ ਲੱਗਦਾ ਹੈ?
ਪਤਾ ਨਹੀਂ। ਉਹਨੂੰ ਤਲਵਾਰ ਨੂੰ ਕਿਹਾ ਇਹਨਾਂ ਨੇ, ਰਾਣੀ ਧਾਲੀਵਾਲ ਨੂੰ ਕਿਹਾ ਇਹਨਾਂ ਨੇ, ਕੋਈ ਫੋਟੋ ਹੋਏਗੀ ਉਹ ਵਾਇਰਲ ਕਰ ਦੇਣੀ ਆ।
ਤੇ ਬੱਚਾ ਡਿਪਰੈਸ ਹੋ ਗਿਆ?
10-12 ਦਿਨ ਹੋ ਗਏ, ਕਲਾਸ ਨਹੀਂ ਜਾ ਰਿਹਾ ਮੇਰਾ ਬੱਚਾ, ਉਹ ਕਲਾਸ ਨਹੀਂ ਜਾ ਰਿਹਾ, ਬਸ ਸੁਸਤ ਹੋਇਆ ਬੈਠਾ। ਪਰ ਮੇਰੇ ਘਰ ਦੇ ਕੈਮਰੇ ਲੱਗੇ ਹੋਏ, ਸਾਰੇ ਕੈਮਰੇ ਚੈੱਕ ਕਰ ਲਓ। ਨਾ ਹੱਸ ਰਿਹਾ, ਨਾ ਬੋਲ ਰਿਹਾ, ਬਸ ਚੁੱਪਚਾਪ ਬੈਠਾ ਰਹਿੰਦਾ।
ਕੀ ਕਾਰਨ ਕੀ ਲੱਗਦਾ ਵੀ ਕੋਈ ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਮੈਰਿਜ ਦੀ ਵੀ ਗੱਲ ਕੀਤੀ ਜਾ ਰਹੀ ਹੈ?
ਮੈਰਿਜ ਦੀ ਅਗਰ ਉਹ ਆਪਣੀ ਰਿਕਾਰਡਿੰਗ ਵੀਡੀਓ ਦੀ ਕੁਛ ਵੀ ਸਾਨੂੰ ਦਿਖਾ ਦਿੰਦੇ ਆ ਨਾ ਕਿ ਮੇਰੀ ਕਿਸੇ ਨਾਲ ਗੱਲ ਹੋ ਰਹੀ ਆ, ਤੇ ਜੋ ਉਹ ਕਹਿਣਗੇ ਮੰਨਣ ਨੂੰ ਤਿਆਰ, ਆਪਣੇ ਮੂੰਹ ਤੇ ਭਾਵੇਂ ਜੋ ਮਰਜ਼ੀ ਬੰਦਾ ਕਹਿੰਦਾ ਰਵੇ।
ਤੇ ਹੁਣ ਇਸ ਟਾਈਮ ਤੁਹਾਡੇ ਬੱਚੇ ਕਿਹੜੀ ਜਗ੍ਹਾ, ਕੀ ਕੰਡੀਸ਼ਨ ਦੇ ਵਿੱਚ ਹੈ?
ਹਾਲੇ ਡਾਕਟਰ ਕੁਛ ਨਹੀਂ ਕਹਿ ਰਹੇ, ਉਹ ਹਾਲੇ ਡਾਕਟਰ ਨਹੀਂ ਕੁਛ ਕਹਿ ਰਹੇ।
ਕਿਹੜੀ ਜਗ੍ਹਾ ਐਡਮਿਟ ਨੇ?
ਗੁਰਟੇਕ ਹਸਪੀਟਲ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਸਾਨੂੰ ਦੁੱਗਰੀ ਥਾਣਾ ਪੈਂਦਾ ਹੈ।
ਜਿਹੜੀ ਲੇਡੀਜ਼ ਵੱਲੋਂ ਦੱਸਿਆ ਜਾ ਰਿਹਾ ਕੋਈ ਵੀਡੀਓ ਵਿੱਚ ਗਾਲੀ ਗਲੋਚ ਦੀ, ਉਹਨਾਂ ਦਾ ਕੀ ਸਟੇਟਸ ਸੀ ਉਹ ਲੇਡੀਜ਼ ਦਾ? ਕੋਈ ਪਹਿਲਾਂ ਵੀ ਕੋਈ ਧਾਰਾ ਵਗੈਰਾ ਦਰਜ ਉਹਨਾਂ ਦੇ ਉੱਤੇ?
ਹਾਂਜੀ, 18 ਨਵੰਬਰ ਨੂੰ ਇਹਨਾਂ 'ਚ ਕੋਈ ਹੋਇਆ ਸੀਗਾ, ਕੋਈ ਪਤਾ ਨਹੀਂ ਕਿਸ ਚੀਜ਼ ਦਾ ਰੇਪ ਪਰਚਾ ਪਿਆ ਸੀ ਤੇ ਕੁੜੀਆਂ ਕੁੜੀਆਂ ਮੁੰਡੇ ਘਰੋਂ ਚੱਕੇ ਗਏ ਸੀ ਇਹਨਾਂ ਘਰੋਂ।
ਕੀ ਸੀ? ਕਿਸ ਚੀਜ਼ ਦਾ, ਕਿਸ ਚੀਜ਼ ਦਾ ਬੱਚਾ ਹੋਇਆ? ਅੱਛਾ ਅੱਛਾ ਜੀ, ਮੋਰਲ ਰਾਈਟ ਦੇ ਵਪਾਰ ਦਾ?
ਹਾਂ। ਹਾਂਜੀ, ਦੇ ਵਪਾਰ ਦਾ, ਉਹ ਦੇ ਵਪਾਰ ਦਾ।
ਠੀਕ ਹੈ, ਅੱਛਾ ਜੀ। ਤੇ ਉਹ ਲੇਡੀਜ਼ ਵੱਲੋਂ ਕੋਈ ਹੁੱਲੜਬਾਜੀ ਦਾਰੂ ਪੀਤੇ ਵੀ ਕੀਤੀ ਜਾਂਦੀ ਹੈ?
ਹਾਂਜੀ, ਉਹ ਵੀ ਕੀਤੀ ਗਈ ਹੈ। ਸਾਡੇ ਘਰ ਦੇ ਬਾਹਰ ਗਾਲ ਮੰਦਾ ਕੀਤਾ ਗਿਆ ਹੈ, ਮਤਲਬ।
ਕੋਈ ਵੀਡੀਓ ਹੈ ਜੀ ਤੁਹਾਡੇ ਕੋਲ?
ਸਾਡੇ ਕੋਲ ਹੈਗੀ ਹੈ ਵੀਡੀਓ। ਮੇਰੇ ਬੇਟੇ ਨੂੰ ਮਾਰਨ ਦੀ ਧਮਕੀਆਂ ਦਿੰਦੇ ਪਏ, ਉਹ ਵੀ ਸਾਡੇ ਕੋਲ ਰਿਕਾਰਡਿੰਗ ਸਾਰੀ ਹੈਗੀ ਹੈ, ਵੀਡੀਓ ਵੀ ਹੈਗੀ ਹੈ, ਸਾਰੀਆਂ ਰਿਕਾਰਡਿੰਗਾਂ ਹੈਗੀਆਂ।
ਕੀ ਮੰਗ ਕਰਦੇ? ਛੋਟੇ ਜਿਹੇ ਬੱਚੇ ਨੂੰ ਇੱਕ ਬਲੈਕਮੇਲ ਕਰਕੇ ਡਰਾਇਆ ਗਿਆ ਵੀ ਉਹ ਅੱਜ ਐਦਾਂ ਦੀ ਕੰਡੀਸ਼ਨ 'ਚ ਆਪਣੀ ਜਾਨ ਤੇ ਮੌਤ ਨਾਲ ਲੜਦਾ ਪਿਆ ਹੈ।
ਬਸ ਮੇਰੇ ਬਲੈਕਮੇਲ ਕਰ, ਹਾਂਜੀ। ਹਾਂਜੀ, ਬਸ ਮੇਰੇ ਬੱਚੇ ਨੂੰ ਇਨਸਾਫ ਮਿਲੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੇਰੇ ਬੱਚੇ ਜਿਹੜੀ ਵੀਡੀਓ ਹੈਗੀ ਸਾਨੂੰ ਦਿਖਾਵੇ, ਕਿਹੜੀ ਵੀਡੀਓ ਹੈਗੀ, ਕਿਸ ਚੀਜ਼ ਦਾ ਝੂਠਾ ਡਰਾਵਾ ਦਿੰਦੀ ਪਈ ਹੈ।
ਅਸੀਂ ਥਾਣੇ ਗਏ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਮੈਂ ਸਿਰਫ ਵੀਡੀਓ ਹੈਗੀ ਨਹੀਂ, ਮੈਂ ਸਿਰਫ ਡਰਾਵਾ ਦਿੱਤਾ ਸੀ।
ਡਰਾਵਾ ਤਾਂ ਕਿਉਂ ਡਰਾਵਾ ਦਿੱਤਾ ਗਿਆ? ਉਹ ਕਿਉਂ ਡਰਾਵਾ ਦਿੱਤਾ ਗਿਆ?
ਤੇ ਜਿਹੜੀ ਇਹ ਘਟਨਾ ਵਾਪਰੀ, ਤੁਸੀਂ ਮੰਨਦੇ ਹੋ ਵੀ ਉਹਦੀ ਵਜ੍ਹਾ ਨਾਲ ਹੋਇਆ ਹੈ?
ਹਾਂਜੀ, ਬਿਲਕੁਲ, ਉਹ ਬਿਲਕੁਲ, ਉਹ ਬਿਲਕੁਲ। ਅਸੀਂ 10 ਦਿਨ ਦੀ ਮੇਰੀ ਬੱਚੀ ਕਲਾਸ ਨਹੀਂ ਜਾ ਰਹੀ, ਉਹ ਕਲਾਸ ਨਹੀਂ ਜਾ ਰਹੀ, ਘਰ ਸੁੰਨ ਬੁੰਨ ਹੋ ਕੇ ਬੈਠੀ ਹੋਈ ਆ। ਤਾਂ
ਤੁਸੀਂ ਕੰਪਲੇਂਟ ਅੱਜ ਹੀ ਕਿਉਂ ਦਿੱਤੀ, ਪਹਿਲਾਂ ਨਹੀਂ ਕੰਪਲੇਂਟ ਦਿੱਤੀ?
ਨਹੀਂ, 10 ਤਰੀਕ ਨੂੰ ਅਸੀਂ ਕੰਪਲੇਂਟ ਕੀਤੀ ਹੈ। ਉਹ 10 ਤਰੀਕ ਨੂੰ ਅਸੀਂ ਕੰਪਲੇਂਟ ਕੀਤੀ, ਬਸ ਮੇਰੀ ਕੁੜੀ ਦਾ ਵਿਆਹ ਹੋ ਜਾਏ ਫਿਰ ਦੇਖਾਂਗੇ, ਮੇਰੀ ਕੁੜੀ ਦਾ ਵਿਆਹ ਹੋ ਜਾਏ।
ਹਾਂਜੀ, ਇਹ ਕੌਣ ਕਹਿ ਰਿਹਾ ਸੀ?
ਬਸ ਅੱਗੋਂ ਬਾਲਾ ਅੰਮ੍ਰਿਤਪਾਲ। ਅਸੀਂ ਉਹਦੇ ਵਿੱਚ ਵਿਆਹ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ, ਚਲੋ ਕੋਈ ਗੱਲ ਨਹੀਂ, ਕੁੜੀ ਦਾ ਵਿਆਹ ਹੋ ਜਾਏ।
ਥਾਣੇ ਵਿੱਚ ਕਾਫੀ ਮਹੱਲੇ ਵਾਲੇ ਉਹਨਾਂ ਦੇ ਨਾਲ ਆਏ ਸੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਜੇ ਤੁਸੀਂ ਕਹਿ ਰਹੇ ਸੀ ਦੇਹ ਵਪਾਰ ਚਲਾਉਂਦੇ ਨੇ,
ਜੇ ਵਪਾਰ ਚਲਾਉਂਦੀ, ਉਹ ਉਹਨਾਂ ਵਾਲੇ ਤੋਂ ਉਹਨਾਂ ਵਾਲੇ, ਉਹਨਾਂ ਨੂੰ ਉਹਦਾ ਡਰ ਆ, ਉਹਨੂੰ ਉਹਦਾ ਡਰ ਆ।
ਤੁਹਾਡੇ ਉੱਤੇ ਵੀ ਇਲਜ਼ਾਮ ਲਗਾਏ ਜਾ ਰਹੇ ਸੀ ਵੀ ਇਹਨਾਂ ਵੱਲੋਂ ਰੋਣ ਸਾਡੇ ਕੋਲ ਵੀਡੀਓ ਆਈਆਂ ਨੇ, ਇੱਦਾਂ ਕੁਛ ਇੱਦਾਂ, ਇਹਦੇ ਬਾਰੇ ਕੀ ਪੁਸ਼ਟੀ ਕਰਦੇ ਤੁਸੀਂ?
ਕਿਹੜੀ ਵੀਡੀਓ ਆਈ ਹੈ?
ਉਹ ਤੁਹਾਡੇ ਬਾਰੇ ਵੀ ਕੋਈ ਇਲਜ਼ਾਮ ਲਗਾਏ ਜਾ ਰਹੇ ਸੀ ਉਹਨਾਂ ਦੇ ਤੁਹਾਡੇ ਉੱਤੇ ਵੀ।
ਤੇ ਉਹਨਾਂ ਨੂੰ ਪੁੱਛ ਲਓ ਕਿਹੜੀ ਵੀਡੀਓ ਆਈ ਹੈ, ਉਹ ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਕਿਹੜੀ ਵੀਡੀਓ ਹੋਈ ਹੈ।
ਵੱਡੇ ਆਲਾ ਅਧਿਕਾਰੀ ਨੂੰ ਕੀ ਮੰਗ ਕਰਦੇ ਹੋ?
ਬਸ ਇੰਨਾ ਮੰਗ ਕਰਦੀ ਇਨਸਾਫ ਹੋਵੇ ਕੁੜੀ ਦੇ, ਜਿਹੜੀ ਵੀਡੀਓ ਦੀ ਇਹਨਾਂ ਨੂੰ ਧਮਕੀਆਂ ਦੇ ਦੇ ਕੇ ਮੇਰੇ ਬੱਚੇ ਨੂੰ ਇਸ ਕੰਡੀਸ਼ਨ ਤੋਂ ਪਹੁੰਚਾਤਾ ਹੈ, ਉਸ ਗੱਲ ਦਾ ਇਨਸਾਫ ਮਿਲੇ।
ਕੋਈ ਉਹਦਾ ਬੇਟਾ ਵੀ ਰਿਲੇਟਡ ਇਸ ਮਾਮਲੇ ਵਿੱਚ?
ਬੇਟੇ ਨੇ ਕਿਹਾ ਕਿ ਤੇ ਮੇਰੇ ਬੇਟੇ ਨੂੰ ਫੋਨ ਆਉਂਦੇ ਆ, ਉਹ ਬੇਟਾ ਦਾ ਨਾਂ ਲੈ ਕੇ ਕਿਸੇ ਦੋਸਤਾਂ ਕੋਲ ਫੋਨ ਕਰਾਉਣ ਦਾ, ਮਾਰਨ ਦਾ ਧਮਕੀਆਂ ਦਿੰਦੇ ਨੇ ਉਹ ਮੇਰੇ ਬੇਟੇ ਨੂੰ। ਉਹਦੀ ਰਿਕਾਰਡਿੰਗ ਸਾਰੀ ਹੈਗੀ ਹੈ ਸਾਡੇ ਕੋਲ।
ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੀ ਹਾਲਤ ਇਸ ਟਾਈਮ ਹੈਗੀ ਹੈ।
ਤੇ ਕੀ ਕਾਰਨ ਨੂੰ ਕਿਹੜੀ ਹੈਲਪ, ਕੌਣ ਹੈ ਉਹ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਘਟਨਾ ਵਾਪਰੀ ਹੈ?
ਇਹਨਾਂ ਦੇ ਗੁਆਂਢੀ ਬਾਲਾ ਰਹਿੰਦੀ ਹੈ, ਉਹਨਾਂ ਕਰਕੇ।
ਅੱਛਾ, ਬਾਲਾ ਬਾਲਾ ਕੀ ਕੰਮਕਾਰ ਕਰਦੇ ਹੋ, ਕੀ ਕਾਰੋਬਾਰ ਹੈ ਉਹਨਾਂ ਦਾ?
ਮੈਨੂੰ ਇਹ ਗੱਲ ਦਾ ਨਹੀਂ ਪਤਾ, ਕੁਝ ਵੀ ਨਹੀਂ ਪਤਾ।
ਠੀਕ ਹੈ।
ਜਦ ਮੈਨੂੰ ਫੋਨ ਆਇਆ ਇਹਨਾਂ ਦਾ ਤੇ ਮੈਨੂੰ ਕਿਹਾ ਕਿ ਕੁੜੀ ਦੀ ਹਾਲਤ ਖਰਾਬ ਹੈਗੀ ਹੈ, ਅਸੀਂ ਭੱਜੇ ਆਏ ਹਸਪੀਟਲ।
ਤੇ ਤੁਹਾਡੇ ਵੱਲੋਂ ਹੁਣ ਬੱਚੇ ਦੀ ਕੰਡੀਸ਼ਨ ਕਿਵੇਂ ਦੀ ਹੈ? ਤੁਸੀਂ ਹਸਪੀਟਲ ਦੇਖਿਆ ਹੋਣਾ।
ਅਜੇ ਤੇ ਉਹਨੂੰ ਹੋਸ਼ ਵੀ ਨਹੀਂ ਆਇਆ ਅਜੇ ਤੱਕ। ਅਸੀਂ ਉੱਥੇ ਹੀ ਬੈਠੇ ਹੋਏ ਆ, ਉਹਦਾ ਵੇਟ ਕਰੇ ਤੇ ਹੋਸ਼ ਆ ਜਾਏ ਉਹਨੂੰ।
ਕੀ ਮੰਗਦੇ ਤੁਹਾਡੀ ਪ੍ਰਸ਼ਾਸਨ ਤੋਂ?
ਅਸੀਂ ਇਹ ਚਾਹੁੰਦੇ ਹਾਂ ਕਿ ਬੱਚੇ ਦਾ ਇਨਸਾਫ ਹੋ ਜਾਏ ਬਸ।
ਦੁਬਾਰਾ ਹੁਣ ਕਹਿੰਦੇ ਮੇਰੀ ਕੁੜੀ ਦੇ ਕਹਿੰਦੇ ਵੀ ਕੋਈ ਵੀਡੀਓ ਹੈਗੀ ਹੈ, ਉਹ ਵਾਇਰਲ ਕਰ ਦੇਣੀ ਹੈ। ਤੇ ਅੱਜ ਮੁੰਡਿਆਂ ਨੇ ਕਿਸੇ ਨੇ ਘੇਰ ਕੇ, ਮੇਰੀ ਕੁੜੀ ਸਬਜ਼ੀ ਲੈਣ ਗਈ ਤੇ ਘੇਰ ਕੇ ਮੁੰਡਿਆਂ ਨੇ ਕਹਿੰਦੇ ਮੈਂ ਕਿਹੜੀ ਵੀਡੀਓ ਮੈਨੂੰ ਵੀ ਦੇ ਦੇ। ਮੁੰਡਿਆਂ ਨੇ, ਮੁੰਡੇ ਹੁਣ ਅਣਪਛਾਣੇ, ਮੈਨੂੰ ਨਹੀਂ ਪਤਾ। ਕੁੜੀ ਹੁਣ ਉੱਠੂਗੀ ਤਾਂ ਪਤਾ ਲੱਗਣਾ ਵੀ ਹੋਸ਼ ਹੋਈ।
ਆ ਜਿਹੜੀ FIR ਹੈ, ਕਿਸ ਰਿਲੇਟਡ ਹੋਈ ਵੀ ਹੈ?
ਇਹ 2018 ਵਿੱਚ ਜਦੋਂ ਦੇਹ ਵਪਾਰ ਦਾ ਇਹਦਾ ਪਰਚਾ ਪਿਆ ਹੋਇਆ ਜੀ, ਨਾਲ ਇਹਦੇ ਕੁੜੀਆਂ ਹੀ ਫੜੇ ਗਏ ਸੀ, ਮੁੰਡੇ ਵੀ ਫੜੇ ਗਏ ਸੀ, ਸਾਰੇ ਨਾਂ ਵੀ ਵਿੱਚ ਹੈਗੇ ਆ। ਜੀ। ਹੁਣ ਪਹਿਲਾਂ ਹੀ ਡਿਪਰੈਸ਼ਨ ਚੱਲ ਰਹੀ ਸੀ, 10 ਦਿਨ ਹੋ ਗਏ, ਉਹ ਮੇਰੀ ਕ੍ਰਿਸਟਲ ਤੇ ਲੱਗੀ ਹੈ ਕਿ ਨਾ ਆਪਣਾ ਬੇਕਰੀ ਦਾ ਕੋਰਸ ਕਰਦੀ ਪਈ ਹੈ। ਜੇ ਡਰ ਦੇ ਮਾਰੇ ਅੱਜ 10 ਦਿਨ ਹੋ ਗਏ, ਉਹ ਘਰੋਂ ਬਾਹਰ ਨਹੀਂ ਨਿਕਲੀ। ਅੱਜ ਦਵਾ ਉਹ ਲੈਣ ਗਈ ਹੈ ਕਿ ਨਾ ਸਬਜ਼ੀ ਲੈਣ, ਤੇ ਉਹਨੇ ਰਸਤੇ 'ਚ ਮੁੰਡਿਆਂ ਨੇ, ਪਰੇ ਦੋ ਮੁੰਡੇ ਸੀਗੇ, ਉਹ ਮੁੰਡਿਆਂ ਨੇ ਆ ਕੇ ਕਿਹਾ ਕਿ ਹਾਂ ਵੀ ਕਿ ਨਾ ਜਿਹੜੀ ਹੈਗੀ ਕਿ ਨਾ ਜੇ ਵੀਡੀਓ ਹੈਗੀ ਇਹ ਸਾਨੂੰ ਵੀ ਦੇ ਦੇ, ਜਿਹੜੀ ਵੀਡੀਓ ਹੈਗੀ ਅਸੀਂ ਵੀ ਦੇਖ ਲਈਏ।
ਇਹ ਲੇਡੀ ਦੇ ਨਾਲ ਕੀ ਨਾਮ ਆ, ਸਾਡੀ ਕੋਈ ਰੰਜਿਸ਼ਬਾਜੀ ਕੁਛ ਨਹੀਂ ਸੀਗਾ। ਇਹਨੇ ਕੀ ਨਾਮ ਆ, ਸਾਨੂੰ 15-20 ਦਿਨ ਹੋ ਗਏ, ਸਾਨੂੰ ਇੰਨਾ ਫਰਸਟ੍ਰੇਟ, ਇੰਨਾ ਟੌਰਚਰ ਕੀਤਾ ਹੋਇਆ ਕਿ ਹਾਂ ਵੀ ਮਤਲਬ ਸਾਡਾ ਘਰੋਂ ਬਾਹਰ ਨਿਕਲਣਾ ਔਖਾ ਕੀਤਾ ਪਿਆ। ਤੇ ਸਾਡੇ ਘਰ ਦੇ ਥੱਲੇ ਆ ਕੇ ਕਦੇ ਗਾਲਾਂ ਕੱਢਦੀ ਹੈ, ਕਦੇ ਕੀ ਨਾਮ ਆ, ਕਦੇ ਕਿਸੇ ਬਾਹਰੋਂ ਮੁੰਡਿਆਂ ਤੋਂ ਫੋਨ ਕਰਾ ਕੇ ਸਾਨੂੰ ਧਮਕਾਉਂਦੀ ਹੈ ਕਿ ਅਸੀਂ ਇਹ ਕਰ ਦਾਂਗੇ, ਅਸੀਂ ਇਹ ਕਰ ਦਾਂਗੇ। ਫਿਰ ਕਦੇ ਕੀ ਨਾਮ ਆ, ਅੱਜ ਮੇਰੀ ਸਿਸਟਰ ਥੱਲੇ ਸਬਜ਼ੀ ਲੈਣ ਗਈ ਹੈ ਦੁਗਰੀ ਮਾਰਕੀਟ ਤੱਕ, ਦੁਗਰੀ ਮਾਰਕੀਟ ਤੱਕ ਗਈ ਆ, ਉੱਥੇ ਕੀ ਨਾਮ ਆ, ਉਹਨੂੰ ਦੋ ਮੁੰਡੇ ਰੋਕ ਕੇ ਕਹਿੰਦੇ ਪਏ ਆ, ਤੇਰੀ ਵੀਡੀਓ ਕਿਹੜੀ ਹੈਗੀ, ਸਾਨੂੰ ਵੀ ਦੇ ਦੇ। ਇਹਨੇ ਸਾਰੇ ਪਾਸੇ ਗੱਲ ਫੈਲਾਤੀ ਹੋਈ ਹੈ ਕਿ ਹਾਂ ਵੀ ਤੇਰੀ ਕੁੜੀ ਦੀ ਮੇਰੇ ਕੋਲ ਵੀਡੀਓ ਪਈ ਆ, ਮੈਂ ਇਹ ਕਰ ਦੂੰਗੀ, ਮੈਂ ਉਹ ਕਰ ਦੂੰਗੀ, ਜਦ ਕਿ ਇੱਦਾਂ ਦਾ ਕੁਝ ਨਹੀਂ ਹੈ। ਮੇਰੀ ਸਿਸਟਰ ਉਹਦੀ ਇੰਸਟਾਗ੍ਰਾਮ ਆਈਡੀ ਜ਼ਰੂਰ ਹੈ, ਉਹਦੇ ਤੇ ਸਿਰਫ ਇੱਕ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਾਰੇ ਬੱਚੇ ਰੀਲਾਂ ਵਗੈਰਾ ਬਣਾਉਂਦੇ ਆ, ਉਹ ਰੀਲਾਂ ਜ਼ਰੂਰ ਹੈਗੀਆਂ ਨੇ, ਲੇਕਿਨ ਮੇਰੀ ਸਿਸਟਰ ਨੂੰ ਆਹ ਗੱਲ ਕਹਿ ਕੇ ਉਹਨੂੰ ਟੌਰਚਰ ਕੀਤਾ ਜਾ ਰਿਹਾ। 10 ਦਿਨ ਹੋ ਗਏ ਡਿਪਰੈਸ਼ਨ ਦੇ ਵਿੱਚ ਹੈ।
ਟ੍ਰੈਜੇਡੀ ਵਾਪਰੀ ਹੈ, ਉਹ ਕੀ ਕਾਰਨ ਹੈ, ਕੀ ਖਾਧਾ?
ਉਹਦਾ ਕਾਰਨ ਇਹ ਉਹਨੇ ਖਾਧਾ, ਸਾਨੂੰ ਵੀ ਨਹੀਂ ਪਤਾ ਪ੍ਰੋਪਰ ਕੀ ਖਾਧਾ ਹੈ ਕਿ ਉਹਨੇ ਘਰੇ ਮੈਡੀਸਿਨਸ ਪਈਆਂ ਸੀ, ਮੰਮਾ ਦੀ ਡਿਪਰੈਸ਼ਨ ਦੀ ਗੋਲੀਆਂ ਚੱਲਦੀਆਂ, ਤੇ ਉਹਨੇ ਚੱਕ ਕੇ, ਡਾਕਟਰ ਤਾਂ ਇਹੀ ਕਹਿ ਰਿਹਾ ਕਿ 10-12 ਗੋਲੀਆਂ ਉਹਨੇ ਇਕੱਠੀਆਂ ਖਾ ਲਈਆਂ ਨੇ, ਜਿਹਦੇ ਕਰਕੇ ਮੇਰੀ ਹੋਸ਼ 'ਚ ਨਹੀਂ ਆ ਰਹੀ ਮੇਰੀ ਕੁੜੀ।
ਪੁਲਿਸ ਕੰਪਲੇਂਟ ਵਗੈਰਾ ਕੋਈ ਹੋਈ ਪਈ ਹੈ?
ਪੁਲਿਸ ਕੰਪਲੇਂਟ, ਪੁਲਿਸ ਦੇ ਕੋਈ ਨਹੀਂ ਕਾਰਾ ਕੁਛ ਕਰ ਰਹੀ, ਕਿਉਂਕਿ ਅਸੀਂ ਉਹਨਾਂ ਕੋਲ ਗਏ ਆ, ਉਹਨਾਂ ਦੀ ਕੁੜੀ ਦਾ ਵਿਆਹ ਸੀਗਾ। ਉਹਨਾਂ ਨੇ ਕਿਹਾ ਕਿ ਹਾਂ ਵੀ ਸਾਡੀ ਕੁੜੀ ਦਾ, ਇਹਨਾਂ ਦੀ ਕੁੜੀ ਦਾ ਵਿਆਹ ਹੋ ਲੈਣ ਤੋਂ, ਉਸ ਤੋਂ ਬਾਅਦ ਦੇਖਦੇ ਹਾਂ ਅਸੀਂ। ਉਹਨਾਂ ਨੇ ਵੀ ਉਦੋਂ ਢਿੱਲ ਵਰਤੀ। ਉਹ ਉਦੋਂ ਵੀ ਰੋਜ਼ ਲੇਟ ਨਾਈਟ ਤੱਕ ਕਦੇ ਗਾਣੇ ਲਾਉਂਦੇ ਸੀ, ਕਦੇ ਹੇਕਾਂ ਮਾਰਦੇ ਸੀ ਘਰ ਦੇ ਥੱਲੇ ਆ ਕੇ, ਕਦੇ ਉੱਚੀ ਉੱਚੀ ਬੜਕਾ ਮਾਰਦੇ।
ਕਿਹੜਾ ਥਾਣਾ ਹੈ? ਕਿਹੜਾ ਥਾਣਾ ਹੈ?
ਦੁੱਗਰੀ ਥਾਣੇ।
ਰਾਤੀ ਡੇਢ ਡੇਢ ਪਟਾਕੇ ਵਜਾਉਂਦੇ ਰਹੇ ਆ।
ਜਿਹੜੇ ਨਵੇਂ ਐਸਐਚਓ ਆਏ, ਉਹਨਾਂ ਦੀ ਨੌਲੇਜ 'ਚ ਗੱਲਬਾਤ ਹੈਗੀ ਹੈ?
ਇਹ ਹੁਣ ਇਸ ਚੀਜ਼ ਦਾ ਨੌਲੇਜ ਮੈਨੂੰ ਕਨਫਰਮ ਨਹੀਂ ਹੈ ਕਿ ਉਹਨਾਂ ਦੇ ਨੌਲੇਜ ਹੈਗੀ ਹੈ ਕਿ ਨਹੀਂ ਹੈਗੀ, ਬਟ ਅਸੀਂ ਜਿਹੜੇ ਜਿੱਥੇ ਮਤਲਬ ਜਿਨ੍ਹਾਂ ਕੋਲ ਦਰਖਾਸਤ ਲਿਖਾਈ ਸੀ, ਉਹਨਾਂ ਸਾਹਿਬ ਬਹਾਦਰ ਨੇ ਇਹੀ ਕਿਹਾ ਕਿ ਹਾਂ ਵੀ ਉਹਨਾਂ ਦਾ ਵਿਆਹ ਟੱਪ ਲੈਣ ਦਿਓ ਉਹਨਾਂ ਨੇ।
ਜਿਹੜੇ
ਹਾਲੇ ਸਾਡੇ ਕੋਲ ਕੋਈ ਡਾਕਟਰੀ ਰੁਕਾ ਵਗੈਰਾ ਜਾਂ ਹਸਪੀਟਲ ਦੇ ਵਿੱਚੋਂ ਕੋਈ ਮੈਸੇਜ ਨਹੀਂ ਆਇਆ। ਉਹਦਾ ਫਾਦਰ ਆਇਆ ਹੈ, ਉਹਨਾਂ ਦਾ ਨਾਮ ਹੈਗਾ ਕਵਲਪ੍ਰੀਤ ਸਿੰਘ ਇਲੀਸ ਰਾਜਾ।
ਜੀ।
ਉਹਨਾਂ ਨੇ ਇੱਕ ਕੰਪਲੇਂਟ ਦਿੱਤੀ ਆ ਅੰਮ੍ਰਿਤਪਾਲ ਕੌਰ ਦੇ ਖਿਲਾਫ ਵੀ ਉਹਦਾ ਕੋਈ ਝਗੜਾ ਹੋਇਆ ਸੀਗਾ।
ਜੀ।
ਉਸ ਸੰਬੰਧੀ ਹਾਲੇ ਮੇਰੇ ਕੋਲ ਹੁਣੇ ਆਏ ਨੇ ਅਤੇ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੈਰੀਫਾਈ ਕਰਕੇ ਫੈਕਟਸ ਆਉਣਗੇ, ਅਸੀਂ ਉਵੇਂ ਬਣਦੀ ਕਾਨੂੰਨੀ ਕਾਰਵਾਈ ਕਰ ਦਾਂਗੇ ਜੀ।
ਸਰ, ਕੋਈ ਜਿਹੜੀ ਦੂਜੀ ਪਾਰਟੀ ਹੈ, ਉਹਨਾਂ ਦਾ ਕੋਈ ਨਾਮ ਹੈ? ਉਹਨਾਂ ਤੇ ਕੋਈ ਪਹਿਲਾਂ ਵੀ ਕਹਿ ਰਹੇ ਕੋਈ ਧਾਰਾ ਸੀਰੀਅਸ ਦਰਜ ਹੈ, ਉਹਦੇ ਬਾਰੇ ਕੀ ਕਹਿਣਾ ਸਰ?
ਉਹ ਹਲੇ ਅਸੀਂ ਉਹਦਾ ਪ੍ਰੀਵੀਅਸ ਰਿਕਾਰਡ ਚੈੱਕ ਕਰਨਾ ਜੀ ਹਲੇ।
ਠੀਕ ਹੈ ਸਰ।
ਹਾਂਜੀ।
ਤੇ ਸਰ, ਜਿਹੜੀ ਇਹ ਕੰਪਲੇਂਟ ਹੈ, ਇਹ ਅੰਮ੍ਰਿਤਪਾਲ ਕੌਰ ਦੇ ਉੱਤੇ ਕੋਈ ਵੀਡੀਓ ਨੂੰ ਵੀ ਵਾਇਰਲ ਲੈਣ ਕੋਈ ਮੁੱਦਾ ਦਾ ਸਾਹਮਣੇ ਆਇਆ?
ਨਹੀਂ, ਹਾਲੇ ਤਾਂ ਅਸੀਂ ਸੁਣ ਰਹੇ ਹਾਂ, ਗੱਲ ਹੀ ਸੁਣ ਰਹੇ ਹਾਂ ਹਾਲੇ ਤਾਂ।
ਠੀਕ ਹੈ ਸਰ।
ਹਾਂਜੀ, ਗੱਲ ਸੁਣ ਰਹੇ ਹਾਂ, ਗੱਲ ਸੁਣ ਕੇ ਦੱਸ ਦਾਂਗੇ ਜੀ।
Thank ਠੀਕ ਹੈ ਸਰ, thank you.